ਨਾਮ ਹੈ ਜੀ?
ਮੇਰਾ ਨਾਮ ਆਸ਼ਾ ਰਾਣੀ ਹੈ ਜੀ।
ਆਸ਼ਾ ਜੀ, ਕਿੱਥੇ ਰਹਿੰਦੇ ਹੋ?
ਮੈਂ ਜੀ ਚੰਡੀਗੜ੍ਹ ਰਹਿੰਦੀ ਹਾਂ ਜੀ।
ਕਿੱਦਾਂ ਦੀ ਉਮੀਦ ਕਰਦੇ ਹੋ ਹੁਣ ਸਰਕਾਰਾਂ ਤੋਂ?
ਅਸੀਂ ਉਮੀਦ ਉਹ ਕਰਦੇ ਹਾਂ ਜੀ ਜਿਹੜੀ ਸਰਕਾਰ ਗਰੀਬਾਂ ਦੀ ਸਹਾਇਤਾ ਕਰੇ, ਸਾਨੂੰ ਦਿਖਾਵੇ ਵੀ ਗਰੀਬਾਂ ਵਾਸਤੇ ਕੀ ਬਣ ਰਿਹਾ ਹੈ। ਵੀ ਅੱਜ ਤੱਕ ਗਰੀਬਾਂ ਵਾਸਤੇ ਕੀ ਬਣਿਆ ਦੱਸੋ। ਵੀ ਜਿਹੜੀਆਂ ਵਿਧਵਾ ਜਨਾਨੀਆਂ ਨੇ ਉਹਨਾਂ ਵਾਸਤੇ ਸਰਕਾਰ ਕਹਿੰਦੀ ਅਸੀਂ ਤਿੰਨ ਤਿੰਨ ਹਜ਼ਾਰ ਰੁਪਏ ਪੈਨਸ਼ਨ ਕਰਾਂਗੇ। ਵਿਧਵਾ ਜਨਾਨੀਆਂ ਉੱਥੇ ਹੀ ਖੜੀਆਂ ਨੇ। ਵਿਧਵਾ ਜਨਾਨੀਆਂ ਪੰਦਰਾਂ ਸੌ ਰੁਪਏ ਨਾਲ ਦੱਸੋ ਕੀ ਬਣੂਗਾ? ਕੁਛ ਬਣੂਗਾ? ਪੰਦਰਾਂ ਸੌ ਰੁਪਏ ਨਾਲ ਤਾਂ ਦਵਾਈ ਨਹੀਂ ਆਉਂਦੀ ਬਈ, ਘਰ ਦਾ ਖਰਚਾ ਚੱਲ ਪਊਗਾ। ਫਿਰ ਦੂ- ਅਮੀਰ ਲੋਕਾਂ ਨੇ ਕਣਕਾਂ ਦੇ ਰਾਸ਼ਨ ਕਾਰਡ ਬਣਾ ਲਏ, ਗਰੀਬਾਂ ਦੇ ਕਾ- ਕਾਰਡ ਨਹੀਂ। ਵਿਧਵਾ ਜਨਾਨੀਆਂ ਆਏ ਫਿਰਦੇ, ਵਿਧਵਾ ਜਨਾਨੀਆਂ ਦੇ ਕੋਈ ਰਾਸ਼ਨ ਕਾਰਡ ਨਹੀਂ। ਦੱਸੋ ਵੀ ਵਿਧਵਾ ਜਨਾਨੀਆਂ ਵਾਸਤੇ ਬਣਿਆ ਕੀ ਹੈ? ਤੇ ਵੋਟਾਂ ਵਾਸਤੇ ਆ ਜਾਂਦੇ ਨੇ ਇਲੈਕਸ਼ਨ, ਇਲੈਕਸ਼ਨਾਂ ਵੇਲੇ ਕਹਿੰਦੇ ਨੇ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ, ਤੇ ਸਾਡਾ ਕੁਛ ਕਰਕੇ ਤਾਂ ਦਿਖਾਓ, ਫੇਰ ਹੀ ਅਸੀਂ ਵੋਟ ਪਾਈਏ।
ਕੀ ਨਾਮ ਹੈ ਜੀ?
ਰਿੰਕੂ ਸ਼ਰਮਾ ਜੀ।
ਰਿੰਕੂ ਜੀ, ਕੀ ਕੰਮ ਕਰਦੇ ਹੋ?
ਕੰਮ ਤਾਂ ਜੀ ਖਾਣਾ ਸਪਲਾਈ ਦਾ ਕਰਦੇ ਆ ਸਰ, ਪਰ ਜਿਹੜਾ ਕਿ ਸਰਕਾਰਾਂ ਦੇ ਮਸਲੇ ਆ, ਜਿਹੜੇ ਫ੍ਰੀ ਵਾਲੇ ਇਹ ਮਾੜੇ ਨੇ। ਇਹ ਵੀ ਕੋਈ ਵੀ ਚੀਜ਼ ਹੈ, ਜਿੱਦਾਂ ਬਿਜਲੀ ਫ੍ਰੀ ਹੈ, ਇਹਦਾ ਰੇਟ ਘੱਟ ਹੋਣਾ ਚਾਹੀਦਾ ਹੈ ਵੀ ਨਾ ਤਾਂ ਗੌਰਮੈਂਟ ਨੂੰ ਇਨਕਮ ਹੋਵੇ, ਨਾਲੇ ਪਬਲਿਕ ਨੂੰ ਸਹੂਲਤ ਹੋਵੇ। ਜਿਹੜੇ ਫ੍ਰੀ ਦੀਆਂ ਮੰਨ ਲਓ ਰੇਵੜੀਆਂ ਨੇ, ਮਾੜੀਆਂ ਨੇ। ਫ੍ਰੀ 'ਚ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ। ਜਿੱਦਾਂ ਬੱਸਾਂ ਫ੍ਰੀ ਨੇ, ਅਸੀਂ ਮੰਨ ਲਓ ਬਰਨਾਲੇ ਤੋਂ ਪਟਿਆਲਾ ਪਹੁੰਚੇ ਹਾਂ, ਅਸੀਂ ਪੈਸੇ ਦੇ ਕੇ ਖੜ੍ਹ ਕੇ ਆਏ ਹਾਂ, ਜਿਹੜੇ ਫ੍ਰੀ ਵਾਲੇ ਉਹ ਸੀਟਾਂ 'ਤੇ ਬੈਠੀਆਂ ਨੇ। ਗੌਰਮੈਂਟ ਨੂੰ ਇਹਨਾਂ ਚੀਜ਼ਾਂ ਕੰਨੀ ਧਿਆਨ ਦੇਣਾ ਚਾਹੀਦਾ। ਇਕੱਲਾ ਵੋਟਾਂ ਮਗਰ ਲਾ ਕੇ ਲੋਕਾਂ ਨੂੰ ਫ੍ਰੀ ਦੇ ਲਾਲਚ ਵਿੱਚ ਖਰਾਬ ਨਹੀਂ ਕਰਨਾ ਚਾਹੀਦਾ। ਲੋਕ ਕੰਮ ਕਰਨ, ਕਮਾਉਣ, ਮਿਹਨਤ ਕਰਨ, ਪੰਜ ਸੱਤ ਸੌ ਰੁਪਇਆ ਦਿਹਾੜੀ ਆ ਬੰਦੇ ਦੀ, ਵਧੀਆ ਗੁਜ਼ਾਰਾ ਕਰ ਸਕਦਾ। ਜਦੋਂ ਫ੍ਰੀ ਮਿਲਦਾ ਉਹ ਕੰਮ ਹੀ ਨਹੀਂ ਕਰਦਾ।
ਅਵਤਾਰ ਜੀ, ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਦਾ ਕਰਦਾ ਜੀ।
ਹੁਣ ਐਮਪੀ ਦੀਆਂ ਵੋਟਾਂ, ਕਿੱਦਾਂ ਦਾ ਐਮਪੀ ਚਾਹੀਦਾ ਤੁਹਾਨੂੰ?
ਹਾਂਜੀ। ਸਾਨੂੰ ਐਮਪੀ ਦਾ ਦੇਖੋ ਜੀ, ਪੱਚੀ ਸਾਲ ਹੋ ਗਏ ਜੀ ਵੋਟਾਂ ਪਾਉਂਦੇ ਨੂੰ। ਇਹ ਤਾਂ ਕਿਸਮਤ ਮਾੜੀ ਹੈ, ਇਸ ਦੇਸ਼ ਦੀ ਕਿਸਮਤ ਮਾੜੀ ਹੈ ਜੀ। ਉਰੇ ਕੋਈ ਮੰਤਰੀ ਆ ਜੇ, ਕੋਈ ਆ ਜੇ, ਪਹਿਲਾਂ ਬੜੇ ਬੜੇ ਦਾਅਵੇ ਕਰਦੇ ਆ ਜੀ, ਬਾਅਦ ਚੋਂ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ ਜੀ ਇਹ।
ਰਹਿੰਦੇ ਪਟਿਆਲੇ ਹੋ?
ਹਾਂਜੀ, ਪਟਿਆਲੇ ਰਹਿੰਦੇ ਜੀ।
ਕੀ ਕਹਿਣਾ ਚਾਹੁੰਦੇ ਹੋ, ਪਟਿਆਲੇ ਦੇ ਦੋ ਐਮਐਲਏ ਹੈ ਔਰ ਇੱਕ ਐਮਪੀ ਦੀ ਵੋਟ ਲੜ ਰਿਹਾ ਹੈ, ਕੀ ਲੱਗਦਾ ਕਦੀ ਆਏ ਲੋਕਾਂ ਵਿੱਚ?
ਹਾਂਜੀ। ਹਾਂਜੀ। ਨਹੀਂ, ਕੋਈ ਨਹੀਂ ਆਇਆ ਜੀ। ਇਹ ਹੁਣ ਵੋਟਾਂ ਆਉਣਗੀਆਂ, ਹੁਣ ਆਉਣਗੇ ਜੀ ਸਾਰੇ ਬਾਅਦ।
ਅਜੀਤਪਾਲ ਕੋਹਲੀ ਐਮਐਲਏ ਆਇਆ ਲੋਕਾਂ ਵਿੱਚ?
ਨਹੀਂ, ਕਦੇ ਨਹੀਂ ਆਇਆ ਜੀ।
ਬ- ਡਾਕਟਰ ਬਲਵੀਰ ਵੀ ਨਹੀਂ ਆਏ?
ਕੋਈ ਨਹੀਂ ਆਇਆ ਜੀ।
ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਮਹਾਰਾਣੀ ਪਰਨੀਤ ਕੌਰ ਜਾਂ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਆਏ?
ਮਹਾ ਜੀ, ਇਹਨਾਂ ਨੂੰ ਮਿਲਣ ਵਗ ਜਾਈਏ ਜੀ, ਉੱਥੇ ਨਹੀਂ ਕੋਈ ਪੁੱਛਦਾ। ਅਜੇ ਅਸੀਂ ਅਸੀਂ ਵਗ ਜਾਈਏ, ਸਾਨੂੰ ਨਹੀਂ ਕੋਈ ਪੁੱਛਦੇ, ਉਹ ਤਾਂ ਇੱਥੇ ਕੀ ਆਉਣਗੇ ਜੀ।
ਆਮ ਆਦਮੀ ਪਾਰਟੀ ਦੀ ਕਰਦੇ ਸੀ ਕਿ ਨਹੀਂ ਲੋਕਾਂ ਦੀ ਗਰੀਬ ਪਰਿਵਾਰ ਦੀ ਪਾਰਟੀ ਹੈ।
ਨਹੀਂ ਜੀ, ਗਰੀਬ ਕੁਛ ਨਹੀਂ ਹੈ ਜੀ। ਇਹ ਇਹ ਸਭ ਡਰਾਮਾ ਜੀ, ਇਹ ਕੰਜਰਾਂ ਦੀ ਪਾਰਟੀ ਹੈ ਜੀ ਸਾਰੀ।
ਹੁਣ ਮਹਾਰਾਣੀ ਪਰਨੀਤ ਕੌਰ ਬੀਜੇਪੀ ਸਰਕਾਰ, ਕੀ ਲੱਗਦਾ ਕੇਂਦਰ ਵੀ ਪਟਿਆਲਾ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਬਣਨੀ ਚਾਹੀਦੀ ਹੈ?
ਦੇਖੋ ਜੀ, ਕੋਈ ਫਾਇਦਾ ਨਹੀਂ। ਤੁਹਾਨੂੰ ਦੱਸਿਆ ਜੀ, ਪੱਚੀ ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ ਜੀ। ਹੁਣ ਇਹ ਨਵੇਂ ਆਏ ਤੇ ਜੀ, ਇਹ ਗਾਇਕ ਇਕੱਠੇ ਹੋ ਕੇ ਕੰਜਰ ਸਾਰੇ, ਅਸੀਂ ਤਾਂ ਕੰਜਰ ਹੀ ਕਹਾਂਗੇ, ਪਰ ਉਹਨਾਂ ਨੇ ਆਪਣਾ ਕੰਜਰਪਣਾ ਦਿਖਾਤਾ ਜੀ, ਤੁਹਾਡੇ ਸਾਹਮਣੇ ਹੈ ਜੀ।
ਅਕਾਲੀ ਸਾਲ ਅਕਾਲੀ ਸਰਕਾਰ ਦਸ ਸਾਲ ਰਹੀ ਹੈ, ਕੀ ਲੱਗਦਾ ਲੋਕਾਂ ਦੇ ਕੰਮ ਹੋਏ, ਲੋਕਾਂ ਨੂੰ ਨੌਕਰੀਆਂ ਵਗੈਰਾ ਜਾਂ ਕੁਝ ਮਿਲਿਆ?
ਉਹਨਾਂ ਨੇ ਆਪਣੇ ਜਿਹੜੇ ਹੈ ਤੇ ਜੀ ਆਪਣੇ ਕਰਾ ਲਏ, ਗਰੀਬਾਂ ਨੂੰ ਗਰੀਬ ਨੂੰ ਕੋਈ ਨਹੀਂ ਪੁੱਛਦਾ ਜੀ।